ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੀ ਲਾਰੈਂਸ ਰੋਡ ਉੱਪਰ ਇਨਕਰੋਚਮੈਂਟ ਨੂੰ ਲੈ ਕੇ ਲਗਾਤਾਰ ਖਬਰਾਂ ਵਿਖਾਈਆਂ ਜਾ ਰਹੀਆਂ ਨੇ, ਪਰ ਸੰਬੰਧਿਤ ਲੈਂਡ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਆਰਟੀਆਈ ਐਕਟਿਵਿਸਟ ਅਤੇ ਉੱਘੇ ਸਮਾਜ ਸੇਵਕ ਪ੍ਰਥਮੇਸ਼ ਵੱਲੋਂ ਸਾਡੀ ਟੀਮ ਨਾਲ ਗੱਲ ਕਰਦਿਆਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਉਹਨਾਂ ਕਿਹਾ ਕਿ ਇਸ ਬਾਰੇ ਉਹਨਾਂ ਵੱਲੋਂ ਮੁੱਖ ਮੰਤਰੀ ਪੰਜਾਬ, ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਕਮਿਸ਼ਨਰ ਨਗਰ ਨਿਗਮ ਨੂੰ ਕਈ ਵਾਰ ਸ਼ਿਕਾਇਤ ਪੱਤਰ ਦਿੱਤੇ ਜਾ ਚੁੱਕੇ ਹਨ, ਪਰ ਸੰਬੰਧਿਤ ਵਿਭਾਗ ਜਾਂ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਪਿਛਲੇ ਕੁਝ ਸਮੇਂ ਤੋਂ ਲਗਾਤਾਰ ਸਾਡੇ ਖਬਰਾਂ ਦਿਖਾਈਆਂ ਜਾ ਰਹੀਆਂ ਨੇ ਕਿ ਲਾਰੈਂਸ ਰੋਡ ਦੇ ਉੱਤੇ ਕੁਝ ਨਾਮੀ ਦੁਕਾਨਦਾਰ ਜਿਹੜੇ ਨੇ, ਉਹਨਾਂ ਨੇ ਇਨਕਰੋਚਮੈਂਟ ਇਹੋ ਜਿਹੀ ਕੀਤੀ ਹੋਈ ਹੈ ਕਿ ਪੈਦਲ ਚੱਲਣ ਵਾਲੇ ਵਾਸਤੇ ਕੋਈ ਰਸਤਾ ਨਹੀਂ ਰਹਿ ਗਿਆ। ਰੋਡ ਦੇ ਉੱਤੇ ਗੱਡੀਆਂ ਜਾਂ ਟ੍ਰੈਫਿਕ, ਔਰ ਜੇ ਅਗਰ ਦੁਕਾਨ ਦੇ ਅੰਦਰ ਜਾਣਾ ਹੋਵੇ ਤਾਂ ਬੜੀ ਔਖ ਨਾਲ ਬੰਦਾ ਅੰਦਰ ਜਾ ਪਾਉਂਦਾ ਹੈ। ਅਸੀਂ ਤੇ ਕੀਤਾ ਕਾਫੀ ਕੁਛ, ਲੇਕਿਨ ਡਿਪਾਰਟਮੈਂਟ ਵੱਲ ਕੋਈ ਅਸਰ ਨਹੀਂ ਹੋਇਆ। ਅੱਜ ਸਾਡੇ ਨਾਲ ਖੜ੍ਹੇ ਨੇ ਪ੍ਰਥਮੇਸ਼ ਜੀ, ਜੋ ਕਿ ਆਰਟੀਆਈ ਐਕਟਿਵਿਸਟ ਨੇ, ਔਰ ਇਹਨਾਂ ਦੇ ਵਿਚਾਰ ਅਸੀਂ ਜਾਣਨਾ ਚਾਹਾਂਗੇ ਕਿ ਇਹ ਜੋ ਚੀਜ਼ ਹੋ ਰਹੀ ਹੈ, ਇਹ ਗਲਤ ਹੋ ਰਹੀ ਹੈ ਔਰ ਕਿਸ ਹੱਦ ਤੱਕ ਇਸ ਨੂੰ ਆਪਾਂ ਸੁਧਾਰ ਸਕਦੇ ਹਾਂ। ਪ੍ਰਥਮੇਸ਼ ਜੀ, welcome to Fastway. ਤੇ ਇਹ ਜਿਹੜਾ ਤੁਹਾਨੂੰ ਦੱਸਿਆ ਕਿ ਇਹ ਟੌਪਿਕ ਅਸੀਂ ਕਾਫੀ ਦੇਰ ਤੋਂ ਚੁੱਕਿਆ ਹੋਇਆ ਹੈ, ਇਹਦੇ ਬਾਰੇ ਕੁਝ ਤੁਹਾਡੇ ਥਾਟਸ ਚਾਹੀਦੇ ਨੇ ਸਰ।
ਦੇਖੋ ਜੀ, ਇਹਦੇ ਬਾਰੇ ਇਸ ਤਰ੍ਹਾਂ ਕਿ ਕਾਗਜ਼ਾਂ 'ਚ ਸਾਡੀ ਜਿਹੜੇ ਅੰਮ੍ਰਿਤਸਰ ਦਾ ਨਾਮ ਆ ਸਮਾਰਟ ਸਿਟੀ ਨਾਲ ਜੋੜਿਆ ਗਿਆ, ਪਰ ਜ਼ਮੀਨੀ ਪੱਧਰ 'ਤੇ ਦੇਖਿਆ ਜਾਏ ਸਮਾਰਟ ਸਿਟੀ ਹੁੰਦਾ ਕੀ ਹੈ, ਮੈਨੂੰ ਤਾਂ ਲੱਗਦਾ ਇੱਥੋਂ ਦੇ ਕਮਿਸ਼ਨਰ ਨੂੰ ਨਹੀਂ ਪਤਾ, ਨਾ ਹੀ ਡੀਸੀ ਮੈਡਮ ਨੂੰ ਪਤਾ ਹੋਣਾ ਕਿ ਸਮਾਰਟ ਸਿਟੀ ਕਿਹਨੂੰ ਕਹਿੰਦੇ। ਸਮਾਰਟ ਸਿਟੀ ਦਾ ਪਹਿਲਾ ਮੁੱਦਾ ਸਫਾਈ ਸਿਟੀ 'ਚ ਹੋਣੀ ਚਾਹੀਦੀ ਹੈ, ਟੂਰਿਸਟਾਂ ਦਾ ਜਿਹੜੀ ਲੋਕਾਂ ਨੇ ਇਨਕਰੋਚਮੈਂਟ ਕੀਤੀ ਹੈ ਉਹਨੂੰ ਹਟਾਉਣਾ ਚਾਹੀਦਾ। ਤੁਸੀਂ ਇੱਧਰ ਦੇਖੋ ਕਿੰਨੀ ਲੋਕਾਂ ਨੇ ਗੱਡੀਆਂ ਗਲਤ ਲਗਾਈਆਂ ਨੇ, ਦੁਕਾਨਦਾਰਾਂ ਨੇ, ਜਿਹੜੇ ਕਿ ਨਾਮੀ ਦੁਕਾਨਦਾਰ ਨੇ ਇੱਥੇ, ਬਾਂਸਲ ਸਵੀਟ ਹੋ ਗਿਆ, ਕਾਨ੍ਹਾ ਸਵੀਟਸ ਹੋ ਗਿਆ, ਇਹਨਾਂ ਕੋਲ ਗੱਡੀਆਂ ਲੱਗਦੀਆਂ, ਬਾਹਰ ਇਹਨਾਂ ਨੇ ਆਪਣੇ ਟੇਬਲ ਲਗਾਏ ਆ, ਇਨਕਰੋਚਮੈਂਟ ਕੀਤੀ ਆ। ਕੀ ਲੈਂਡ ਵਿਭਾਗ ਨੂੰ ਕੁਛ ਨਹੀਂ ਨਜ਼ਰ ਆਉਂਦਾ? ਕੀ ਡੀਸੀ ਸਾਹਿਬ ਇੱਧਰੋਂ ਕਦੀ ਨਹੀਂ ਨਿਕਲੇ ਜਾਂ ਕਾਰਪੋਰੇਸ਼ਨ ਕਮਿਸ਼ਨਰ ਨਾ ਨਿਕਲਿਆ ਹੋਵੇ, ਐਮਐਲਏ ਨਾ ਨਿਕਲੇ ਹੋਣ, ਕੀ ਸਾਰਿਆਂ ਦੇ ਅੱਖਾਂ 'ਤੇ ਪੱਟੀ ਬੰਨ੍ਹੀ ਹੈ? ਇੰਨੇ ਕੁ ਜ਼ਿਆਦਾ ਇਹ ਦੁਕਾਨਦਾਰ ਜਿਹੜੇ ਨੇ ਹਾਈ ਪ੍ਰੋਫਾਈਲ ਨੇ ਕਿ ਇਹਨਾਂ ਨੂੰ ਕੋਈ ਨਹੀਂ ਕੁਛ ਕਹਿੰਦਾ। ਹੁਣ ਇਹ ਲੈਂਡ ਵਿਭਾਗ ਨੂੰ ਫੋਨ ਕਰ ਲਓ ਜੀ, ਇੱਥੇ ਆਹ ਕੰਮ ਆ, ਟ੍ਰੈਫਿਕ ਨੂੰ ਕਰ ਲਓ ਜੀ, ਇੱਥੇ ਟ੍ਰੈਫਿਕ ਬੜੀ, ਪਰ ਕਿਸੇ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਆ। ਮੈਂ ਤਾਂ ਡੀਸੀ ਸਾਹਿਬ ਨੂੰ ਇਹ ਮੰਗ ਕਰਦਾ, ਕਾਰਪੋਰੇਸ਼ਨ ਕਮਿਸ਼ਨਰ ਨੂੰ ਕਰਦਾ ਕਿ ਇੱਕ ਦਿਨ ਨਿਕਲੋ ਸ਼ਹਿਰ 'ਚ, ਪੈਦਲ ਵੀ ਜਾਓ, ਪੈਦਲ ਨਿਕਲ ਕੇ ਦੇਖੋ ਜਾਂ ਸਾਡੀ ਕਿਸੇ ਦੀ ਪ੍ਰਾਈਵੇਟ ਗੱਡੀ 'ਚ ਬੈਠ ਕੇ ਦੇਖੋ ਕਿ ਜੇ ਇਹ ਸੜਕ ਤੋਂ ਤੁਸੀਂ 5 ਮਿੰਟ 'ਚ ਇੱਥੋਂ ਲਾਰੈਂਸ ਰੋਡ ਪਾਰ ਕਰਕੇ ਦਿਖਾ ਦਿਓ ਤੇ ਅਸੀਂ ਤੁਹਾਨੂੰ ਸਮਝਾਂਗੇ ਕਿ ਤੁਸੀਂ ਬਹੁਤ ਕਾਬਲ ਅਫਸਰ ਜੇ, ਬਹੁਤ ਵਧੀਆ ਕੰਮ ਕਰ ਰਹੇ ਸਮਾਰਟ ਸਿਟੀ ਲਈ। ਜਿਹੜੀ ਲੋਕਾਂ ਨੇ ਇਨਕਰੋਚਮੈਂਟ ਕੀਤੀ ਆ, ਪੈਦਲ ਤੁਰਨ ਵਾਸਤੇ ਜਗ੍ਹਾ ਨਹੀਂ ਛੱਡੀ ਕਿਸੇ ਦੀ। ਕੋਈ ਬੰਦਾ ਆਪਣੀ ਗੱਡੀ ਲਗਾ ਕੇ ਕਿਤੇ ਪੈਦਲ ਨਹੀਂ ਜਾ ਸਕਦਾ, ਕੋਈ ਚੀਜ਼ ਲੈਣ, ਕੋਈ ਕੁਛ ਨਹੀਂ ਕਰ ਸਕਦਾ। ਸ਼ਹਿਰ ਵਾਸੀਆਂ ਨੂੰ ਇੰਨੀ ਦਿੱਕਤ ਆ ਰਹੀ ਆ, ਜਿਹੜੇ ਸਾਡੇ ਟੂਰਿਸਟ ਆ ਰਹੇ ਨੇ ਉਹਨਾਂ ਦਾ ਕੀ ਇੱਥੇ ਹਾਲ ਹੁੰਦਾ ਹੋਏਗਾ, ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਜੀ।
ਜਿਵੇਂ ਪ੍ਰਥਮੇਸ਼ ਜੀ ਨੇ ਡਿਮਾਂਡ ਰੱਖੀ ਹੈ, ਉਮੀਦ ਕਰਦਾ ਕਿ ਹੁਣ ਡਿਪਾਰਟਮੈਂਟ ਜਿਹੜਾ ਹੈ ਔਰ ਕੰਸਰਨਡ ਆਫੀਸਰਸ ਇੱਕ ਵਾਰ ਚੱਕਰ ਜ਼ਰੂਰ ਲਗਾਉਣ ਇਸ ਜਗ੍ਹਾ ਦਾ, ਔਰ ਜੇ ਨੋਟਿਸਸ ਇਸ਼ੂ ਹੋਣੇ ਨੇ ਤਾਂ ਨੋਟਿਸਸ ਜ਼ਰੂਰ ਹੋਣ, ਕਿ ਕੁਝ ਹਿੱਸਾ ਅਸੀਂ ਦੇਖਦੇ ਹਾਂ ਕਿ ਵਾਕ ਵਾਸਤੇ ਖਾਲੀ ਛੱਡਿਆ ਹੋਇਆ ਹੈ, ਲੇਕਿਨ ਕੁਝ ਹਿੱਸਿਆਂ ਦੇ ਵਿੱਚ ਪ੍ਰੋਪਰ ਦੀਵਾਰਾਂ ਬਣੀਆਂ ਹੋਈਆਂ ਹਨ। ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।